ਤੇਜਵੀਰ ਹੈ ਮੇਰਾ ਕਲਾਸ ਬੇਟਾ। ਨਹੀਂ, ਇਹ ਬੱਚੇ ਦਾ ਇੰਨਾ ਘਬਰਾ ਕੇ ਫੋਨ ਆਇਆ, "ਮਮਾ, ਫਟਾਫਟ ਨਾ ਡਰੈਸ ਭੇਜੋ।" ਪਹਿਲੇ ਤਾਂ ਮਾਈਂਡ ਵਿੱਚ ਇਹ ਥਾਟ ਆਂਦਾ ਹੈ ਕਿ ਪਤਾ ਨਹੀਂ ਬੱਚੇ ਨੂੰ ਤਾਂ ਨਹੀਂ ਕੁਝ ਹੋ ਗਿਆ। ਕਿਸੇ ਵੀ ਪੇਰੈਂਟਸ ਨੂੰ ਪੁੱਛ ਲਓ, ਹਰ ਇੱਕ ਦੇ ਮਾਈਂਡ 'ਚ ਇਹੀ ਥਾਟ ਆਏਗਾ ਕਿ ਸਾਡੇ ਬੱਚੇ ਨੂੰ ਤਾਂ ਨਹੀਂ ਕੁਝ ਹੋ ਗਿਆ, ਇੰਨਾ ਘਬਰਾ ਕੇ ਫੋਨ ਆਇਆ। ਫਿਰ ਉਸ ਤੋਂ ਬਾਅਦ ਇਹ ਅਸੈਂਬ- ਜਿਹੜਾ ਜਿੱਥੇ ਮਾਰਨਿੰਗ ਅਸੈਂਬਲੀ ਹੁੰਦੀ ਹੈ, ਉੱਥੇ ਕਰਕੇ ਇਹਨਾਂ ਨੇ ਆਪਣਾ ਕੀਤਾ ਹੈ। ਬੱਚਿਆਂ ਨੂੰ ਧੁੱਪ 'ਚ ਖੜਾਤਾ। ਇੱਕ ਘੰਟਾ ਕੋਈ ਮਾਇਨੇ ਨਹੀਂ ਰੱਖਦਾ ਇਹਨਾਂ ਲਈ। ਕਮਾਲ ਹੋ ਗਈ ਸਰ, ਇਸ ਤਰ੍ਹਾਂ ਨਹੀਂ ਹੁੰਦਾ। ਇਹਨਾਂ ਦੇ ਸਕੂਲ 'ਚ ਆਪਣੀ ਇੰਨੀ ਪ੍ਰੋਬਲਮਸ ਹੈ, ਅਸੀਂ ਤਾਂ ਕੋਈ ਕੁਐਸਚਨ ਰੇਜ਼ ਨਹੀਂ ਕੀਤਾ, ਹਮੇਸ਼ਾ ਕੋਆਪਰੇਟ ਕੋਆਪਰੇਸ਼ਨ ਦਿਖਾਈ ਹੈ।
ਇਹ ਸੱਤ ਬੱਚੇ ਮਰੇ, ਇਹਨਾਂ ਤੇ ਐਕਸ਼ਨ ਨਹੀਂ ਨਾ ਲਿੱਤਾ ਗਿਆ ਤਾਂ ਆਏ।
ਹਾਂ, ਆਏ ਤਾਂ ਹੀ ਹੁੰਦਾ ਪਿਆ।
ਜਿਹੜੇ ਇਹਨਾਂ ਦੇ ਸਕੂਲ ਦੇ ਸਮਾਣਾ ਦੇ ਵਿੱਚ ਜਿਹੜਾ ਐਕਸੀਡੈਂਟ ਹੋਇਆ ਨਾ, ਜਿਹੜੇ ਉਹ ਸੱਤ ਬੱਚੇ ਵਿਚਾਰੇ ਮਰੇ ਆ, ਉਹ ਇਸ ਸਕੂਲ ਦੀ ਗਲਤੀ ਨਾਲ ਮਰੇ ਆ। ਇਹ ਸਕੂਲ ਤੇ ਐਕਸ਼ਨ ਹੋਇਆ ਨਹੀਂ, ਜਿਸ ਕਰਕੇ ਇਹ ਚੁੱਪ ਤਾਂ ਹੀ ਜ਼ਿਆਦਾ ਚੌੜੇ ਹੁੰਦੇ ਆ। ਮੈਂ ਆਪਣੀ ਬੇਟੀ ਨੂੰ ਰੋਜ਼ ਸਕੂਲ ਲੈਣ ਆਉਂਦੀ ਸੀਗੀ। ਜਿੱਥੇ ਮੈਂ ਖੜਦੀ ਸੀ, ਉੱਥੇ ਪ੍ਰਿੰਸੀਪਲ ਮੈਮ ਖੜਦੇ ਸੀ, ਉੱਥੋਂ ਹੀ ਉਹ ਬੱਚਿਆਂ ਦੀ ਗੱਡੀ ਜਾਂਦੀ ਸੀ। ਉਸ ਟਾਈਮ ਪ੍ਰਿੰਸੀਪਲ ਮੈਡਮ ਨੇ ਗੱਡੀ ਰੋਕ ਕੇ ਕਿਉਂ ਨਹੀਂ ਕਿਹਾ ਵੀ ਦੇਵੀ, ਤੁਸੀਂ ਇੰਨੇ ਬੱਚੇ ਕਿਉਂ ਬਿਠਾਏ ਐ, ਤੁਸੀਂ ਮੈਨੂੰ ਆਪਣੀ ਗੱਡੀ ਦੇ ਸਾਰੇ ਸੇਫਟੀ ਸਾਰੀ ਚੈੱਕ ਕਰਵਾਓ? ਔਰ ਉਹਦੇ ਬਾਵਜੂਦ ਜਦੋਂ ਪ੍ਰਾਈਵੇਟ ਗੱਡੀ ਹੈ, ਸਕੂਲ ਦੇ ਅੰਦਰ ਕਿਵੇਂ ਖੜੀ? ਸਮਾਣੇ ਦੀ ਜਿੰਨੀਆਂ ਵੀ ਗੱਡੀਆਂ ਆਉਂਦੀਆਂ ਸੀਗੀਆਂ ਪ੍ਰਾਈਵੇਟ, ਉਹ ਸਾਰੀਆਂ ਸਕੂਲ ਦੇ ਅੰਦਰ ਖੜਦੀਆਂ ਸੀ। ਕਿਉਂ? ਮੈਡਮ ਕੋਲ ਜਵਾਬ ਹੈ ਇਸ ਚੀਜ਼ ਦਾ?
ਸਰ, ਮੇਰਾ ਸੰਦੀਪ ਹੈ ਜੀ, ਮੇਰਾ ਬੇਟਾ ਸੈਕਿੰਡ ਵਿੱਚ ਪੜ੍ਹਦਾ ਬੀਪ ਸਕੂਲ ਦੇ ਵਿੱਚ। ਪਹਿਲਾਂ ਤਾਂ ਮੈਂ ਇੱਕ ਸਰਕਾਰ, ਪੰਜਾਬ ਸਰਕਾਰ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਇਹ ਦਿਨ ਦੇਖਣ ਵਾਸਤੇ ਸਾਨੂੰ ਉਰੇ ਅਸੀਂ ਚੁਣਿਆ ਤੁਹਾਨੂੰ? ਵੀ ਹਰ ਵਕਤ ਕਦੇ ਸੜਕਾਂ ਦੇ ਉੱਤੇ ਐਕਸੀਡੈਂਟ ਦੇਖ ਰਹੇ ਹਾਂ, ਲੁੱਟਾਂ ਖੋਹਾਂ ਦੇਖ ਰਹੇ ਹਾਂ, ਇੱਧਰ ਸਕੂਲ 'ਚ ਸਾਡੀਆਂ ਲੁੱਟਾਂ ਖੋਹਾਂ ਹੋ ਰਹੀਆਂ। ਬਸ ਚੁੱਪ ਕਰਕੇ ਬੈਠੇ ਰਹੋ, ਬਸ ਲੋਕਾਂ ਨਾਲ ਜਿਵੇਂ ਹੋ ਰਿਹਾ ਚੱਲੀ ਜਾਂਦੋ। ਪਟਿਆਲੇ ਦਾ ਇੱਕ ਵਾਰ ਆ ਕੇ ਹਾਲ ਤਾਂ ਦੇਖੋ। ਆ ਸਕੂਲ ਤੋਂ ਜਦੋਂ ਛੁੱਟੀ ਹੁੰਦੀ ਹੈ, ਇੰਨੇ ਇੰਨੇ ਅੱਠ ਅੱਠ ਦਸ ਦਸ ਸਾਂਡੇ ਬਾਹਰ ਸੜਕਾਂ ਤੇ ਘੁੰਮਦੇ ਆ। ਅੱਜ ਦੀ ਗੱਲ ਇਹ ਹੈ ਜੀ, ਇਹਨਾਂ ਨੇ ਯੂ- ਇਹ ਤਾਂ ਰੋਜ਼ ਹੀ ਪਰੇਸ਼ਾਨ ਕਰਦੇ ਆ। ਬੱਚੇ ਦਾ ਪੇਪਰ ਸੀਗਾ ਅੱਜ, ਇਹ ਕਹਿੰਦੇ ਵੀ ਯੂਨੀਫਾਰਮ ਇਹਨੇ ਦੂਸਰੀ ਨਹੀਂ ਪਾਈ ਵੀ, ਇਸ ਕਰਕੇ ਇਹਨੂੰ ਸਕੂਲ ਤੋਂ ਬਾਹਰ ਬਿਠਾਤਾ ਵੀ ਆ ਕੇ ਲੈ ਜਾਓ ਆਪਣੇ ਬੱਚੇ ਨੂੰ ਘਰ। ਵੀ ਅਸੀਂ ਕੰਮ ਤੇ ਗਏ ਆ, ਕਿਤੇ ਜਾਣਾ ਬੰਦਾ, ਕਮਾਈ ਦਾ ਤਾਂ ਸਾਧਨ ਸਾਡਾ ਇਹੀ ਹੈ ਵੀ ਅਸੀਂ ਕਮਾਵਾਂਗੇ ਤਾਂ ਸਕੂਲਾਂ ਨੂੰ ਖਰਚੇ ਦੇਵਾਂਗੇ। ਵਿਹਲਾ ਕਰਕੇ ਰੱਖਿਆ ਹੋਇਆ ਸਾਨੂੰ ਸਾਰੇ, ਜਿੰਨੇ ਪੇਰੈਂਟਸ ਹੈ ਸਭ ਵਿਹਲੇ ਬਿਠਾ ਰੱਖਿਆ ਵੀ ਬੇਵਕੂਫ ਹੈ ਇਹ ਸਾਰੇ। ਇਹ ਪੜ੍ਹੇ ਲਿਖੇ ਬੰਦੇ ਸਾਰੇ ਬੇਵਕੂਫ ਹੈ ਇਹ ਆਪ। ਇਹ ਸ- ਸਹੀ ਹੈ, ਅਸੀਂ ਗਲਤ ਆ ਸਾਰੇ। ਵੀਹ ਵੀਹ ਰੁਪਏ ਵਾਲੇ I card ਇਹ ਤਿੰਨ ਤਿੰਨ ਸੌ ਰੁਪਏ ਦੇ ਲਗਾਉਂਦੇ ਆ, ਧੱਕੇ ਨਾਲ ਦਿੰਦੇ ਆ, ਪੇਰੈਂਟਸ ਵੀ ਪਾਣ, ਬੱਚੇ ਵੀ ਪਾਣ। ਵੀਹ ਰੁਪਏ ਦਾ I card ਮੈਂ ਬਣਾਉਣ ਨੂੰ ਤਿਆਰ ਆ ਸਾਰੇ ਸਕੂਲਾਂ ਦਾ, ਜਿੰਨੇ ਵੀ ਸਕੂਲ ਹੈ ਪੇਰੈਂਟਸ ਇਹ ਤਿੰਨ ਤਿੰਨ ਸੌ ਰੁਪਏ ਦੇ ਲਗਾਉਂਦੇ ਆ। ਪੰਜਾਹ ਰੁਪਏ ਦਾ ਪੀਜ਼ਾ ਬਾਲਟੀ ਇਹ ਸੌ ਸੌ ਰੁਪਏ ਦਾ ਵੇਚਦੇ ਆ। ਤੇਰਾਂ ਤੇਰਾਂ ਸੌ ਰੁਪਏ ਦੇ ਇਹ ਐਨੂਅਲ ਫੰਕਸ਼ਨ ਕਰਕੇ ਚਾਹ ਮੱਠੀ ਖਿਲਾ ਕੇ ਘਰ ਨੂੰ ਤੋਰ ਦਿੰਦੇ ਆ ਬੱਚੇ ਨੂੰ। ਕਿਆ ਅਸੀਂ ਕਸਾਈ ਆ ਯਾਰ? ਕਮਾਲ ਹੈ, ਮਿਹਨਤ ਮਜ਼ਦੂਰੀ ਦੇ ਪੈਸੇ ਆ। ਪੰਜਾਬ ਸਰਕਾਰ, ਕੰਨ ਖੋਲ ਕੇ ਸੁਣ ਲਓ, ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡਾ ਪੱਤਾ ਸਾਫ਼ ਹੈ ਜੇ ਤੁਸੀਂ ਇਹਨਾਂ ਤੇ।
ਉਸ ਤਰ੍ਹਾਂ ਪਾ ਕੇ ਆਈ। ਘਰਦਿਆਂ ਨੂੰ ਫੋਨ ਆ ਗਿਆ ਕਿ ਸਕੂਲ ਦੇ ਜਿਹੜੇ ਕਲਾਸ ਟੀਚਰ ਆ, ਉਹਦਾ ਫੋਨ ਆਇਆ। ਮੇਰੇ ਮਿਸੀ ਨੇ ਸਿੱਧੇ ਚੱਕਦੇ ਸਾਰ ਪੁੱਛਿਆ ਕਿ ਮੇਰੀ ਬੇਟੀ ਠੀਕ ਹੈ? ਇੱਕਦਮ ਜਦੋਂ ਅਸੀਂ ਛੱਡ ਕੇ ਘਰ ਘਰ ਛੱਡ ਕੇ ਅਸੀਂ ਪਹੁੰਚੇ ਆ, ਤਾਂ ਇੱਕਦਮ ਉੱਪਰੋਂ ਫੋਨ ਆ ਜਾਏ ਸਕੂਲ ਤੋਂ ਕਲਾਸ ਟੀਚਰ ਦਾ, ਸਾਨੂੰ ਤਾਂ ਇਹੀ ਹੋਏਗਾ ਕਿ ਸਾਡਾ ਬੱਚਾ ਠੀਕ ਹੈ ਜਾਂ ਨਹੀਂ। ਅਸੀਂ ਭੱਜ ਭੱਜ ਕੇ ਵਾਪਸ ਆਏ। ਇਹ ਸਾਡਾ ਪੁਲ ਤੋਂ ਚੜਨ ਲੱਗਿਆ, ਸਾਡੀ ਗੱਡੀ ਪਲਟਣ ਲੱਗੀ। ਉਹਦਾ ਜਿਵੇਂ ਅਗਰ ਕੱਲ ਨੂੰ ਸਾਨੂੰ ਕੁਝ ਹੋ ਜਾਂਦਾ, ਕੌਣ ਜ਼ਿੰਮੇਵਾਰ? ਸਕੂਲ ਪ੍ਰਸ਼ਾਸਨ। ਸਭ ਤੋਂ ਵੱਡੀ ਗੱਲ ਵੀਰ ਜੀ, ਗੱਲ ਇਹ ਹੈ ਕਿ ਸਕੂਲ ਜਿਹੜਾ ਹੈਗਾ ਸਿਰਫ ਲੁੱਟ ਦਾ ਕਾਰਨ ਹੈ। ਐਕਟ ਦੇ ਵਿੱਚ ਲਿਖਿਆ ਗਿਆ ਹੈ ਕਿ ਨਰਸਰੀ, ਐਲਕੇਜੀ, ਯੂਕੇਜੀ ਤੱਕ ਕੋਈ ਵੀ ਬੱਚੇ ਨੂੰ ਬੈਗ ਨਹੀਂ, ਸਕੂਲ ਬੈਗ ਨਹੀਂ ਅਲਾਊਡ ਹੈਗਾ। ਇਹ ਬੱਚਿਆਂ ਦੇ ਸਕੂਲ ਬੈਗ ਪਾ ਕੇ ਭੇਜਦੇ ਆ। ਤੁਸੀਂ ਆ ਕੇ ਚੈੱਕ ਕਰਨਾ।
ਪੰਦਰਾਂ ਪੰਦਰਾਂ ਕਿਲੋ ਜਿਹੜਾ ਬੱਚੇ ਦਾ ਬੇ- ਬੱਚਾ, ਜੇ ਤੁਹਾਡਾ ਚਾਲੀ ਕਿਲੋ ਦਾ ਬੱਚਾ ਹੈਗਾ ਤਾਂ ਉਹਦਾ ਸਿਰਫ ਔਰ ਸਿਰਫ ਦਸ ਪਰਸੈਂਟ ਹੀ ਸਕੂਲ ਬੈਗ ਦਾ weight ਹੋਣਾ ਚਾਹੀਦਾ ਹੈ। ਮਤਲਬ ਚਾਰ ਕਿਲੋ, ਪੰਦਰਾਂ ਕਿਲੋ। ਨਰਸਰੀ ਜੀ, ਐਲਕੇਜੀ, ਯੂਕੇਜੀ ਤੱਕ ਕਿਸੇ ਵੀ ਬੱਚੇ ਨੂੰ ਹੋਮਵਰਕ ਨਹੀਂ ਦਿੱਤਾ ਜਾਣਾ ਚਾਹੀਦਾ। ਇਹ ਬੱਚਿਆਂ ਨੂੰ ਹੋਮਵਰਕ ਦਿੰਦੇ ਆ। ਨਰਸਰੀ, ਐਲਕੇਜੀ, ਯੂਕੇਜੀ ਤੱਕ ਪੰਜਾਬੀ ਪੜ੍ਹਾਉਣੀ ਚਾਹੀ ਪੜ੍ਹਾਉਣੀ ਚਾਹੀਦੀ ਹੈ, ਇਹ ਉਹ ਵੀ ਨਹੀਂ ਪੜ੍ਹਾਉਂਦੇ। ਇਹਦਾ ਮਤਲਬ ਸਕੂਲ ਕਿਸੇ ਪਾਸੇ ਵੀ ਨਹੀਂ ਐਕਟ ਨੂੰ ਮੰਨਦਾ ਹੈਗਾ। ਸਭ ਤੋਂ ਵੱਡੀ ਗੱਲ ਉਰੇ ਦੇਖੋ ਜੀ, ਜੇ ਤੁਹਾਡੇ ਬੱਚੇ ਦੀ ਚਾਰ ਹਜ਼ਾਰ ਫੀਸ ਹੈ, ਉਹਨੂੰ ਬਾਰਾਂ ਨਾਲ ਗੁਣਾ ਕਰ ਲਓ, ਜੋ ਐਕਟ ਦੇ ਵਿੱਚ, ਕਿ ਮੈਂ ਨਹੀਂ ਕਹਿ ਰਿਹਾ, ਇਹ ਐਕਟ ਕਹਿੰਦਾ ਹੈ। ਚਾਰ ਹਜ਼ਾਰ ਰੁਪਏ ਫੀਸ ਹੈ, ਉਹਨੂੰ ਬਾਰਾਂ ਨਾਲ ਗੁਣਾ ਕਰ ਦਿਓ ਬਾਰਾਂ ਮਹੀਨੇ ਇੱਕ ਸਾਲ ਦੇ ਨਾਲ, ਅਠਤਾਲੀ ਹਜ਼ਾਰ ਰੁਪਏ ਬਣ ਗਿਆ। ਉਹਦਾ ਦਸ ਪਰਸੈਂਟ ਬਣਦਾ ਅਠਤਾਲੀ ਸੌ ਨੱਬੇ ਰੁਪਏ, ਉਹ ਐਨੂਅਲ ਚਾਰਜੇਸ ਬਣਦਾ। ਇਹ ਸਤਾਨਵੇਂ ਸੌ ਅੱਸੀ ਰੁਪਏ ਲੈਂਦੇ ਆ। ਅਠਾਹਠ ਲੱਖ ਰੁਪਏ ਇਹਨਾਂ ਨੇ ਇਸ ਸਾਲ ਦਾ ਇਕੱਠਾ ਕੀਤਾ ਹੈ, ਸਿਰਫ ਇਸ ਸਾਲ।
ਸ਼ੁਰੂ।